ਹਾਂਜੀ, ਕੀ ਨਾਮ ਹੈ ਤੁਹਾਡਾ ਔਰ ਕੀ ਡੈਜ਼ਿਗਨੇਸ਼ਨ ਹੈ? ਤੁਸੀਂ ਉਰੇ ਖੜੇ ਹੋ, ਅੱਜ ਕਰਨੈਲ ਸਿੰਘ ਜੀ ਡੀਐਸਪੀ ਟ੍ਰੈਫਿਕ ਦੇ ਤੁਹਾਡੇ ਉਰੇ ਫੇਰੀ ਲਾ ਕੇ ਗਏ ਨੇ, ਨਵੀਆਂ ਗੱਡੀਆਂ ਐਸਐਸਪੀ ਨੇ ਦਿੱਤੀਆਂ ਨੇ, ਟ੍ਰੈਫਿਕ ਜਾਮ ਹੋਣ ਦੀ ਬੜੀ ਸਮੱਸਿਆ ਰਹਿੰਦੀ ਹੈ, ਕੀ ਕਹੋਗੇ ਜੀ?
ਮੈਂ ਚਿੰਟੂ ਨਾਸਰਾ, ਮੇਨ ਬਾਜ਼ਾਰ ਤ੍ਰਿਪੜੀ ਵੈਲਫੇਅਰ ਐਸੋਸੀਏਸ਼ਨ ਦਾ ਪ੍ਰੈਜ਼ੀਡੈਂਟ ਹਾਂ। ਜੋ ਪਿੱਛੇ ਮੁੱਖ ਮੰਤਰੀ ਸੰਮੇਲਨ ਹੋਇਆ ਸੀ ਵਪਾਰੀਆਂ ਦਾ, ਉੱਥੇ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰੀ ਸੀ ਇੱਕ ਤ੍ਰਿਪੜੀ ਬਾਜ਼ਾਰ ਨੂੰ ਵੱਲੋਂ ਵੀ ਇੱਥੇ ਕਿੱਦਾਂ ਟ੍ਰੈਫਿਕ ਦੀ ਬਹੁਤ ਪ੍ਰੋਬਲਮ ਹੈ, ਟ੍ਰੈਫਿਕ ਦੀ ਪ੍ਰੋਬਲਮ ਹੈ, ਇੱਕ ਥੋੜ੍ਹੀ ਬਹੁਤੀ parking ਦੀ ਪ੍ਰੋਬਲਮ ਹੈ। ਤੇ ਅਸੀਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਆਪਣੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਦਾ ਔਰ ਪ੍ਰਸ਼ਾਸਨ ਐਸਐਸਪੀ ਵਰੁਣ ਸ਼ਰਮਾ ਜੀ ਦਾ, ਜਿਨ੍ਹਾਂ ਨੇ ਬਹੁਤ ਹੀ ਜਲਦ ਵੀ ਚੌਵੀ ਅੜਤਾਲੀ ਘੰਟੇ ਦੇ ਵਿੱਚ ਵਿੱਚ ਪੀਸੀਆਰ ਪ੍ਰਸ਼ਾਸਨ ਵੱਲੋਂ ਗੱਡੀਆਂ ਲਗਾਈਆਂ ਗਈਆਂ ਨੇ। ਬਹੁਤ ਹੀ ਧੰਨਵਾਦ ਕਰਦੇ ਹਾਂ।
ਬਿਲਕੁਲ ਠੀਕ ਹੈ। ਇਹ ਦੇਖਣ ਚ ਆਇਆ ਹੈ, ਕਰਨੈਲ ਸਿੰਘ ਡੀਐਸਪੀ ਨੇ ਵੀ ਕਿਹਾ, ਤਾਂ ਜਿਹੜੀ ਲਾਈਨ ਲੱਗੀ ਹੋਈ ਜ਼ਿਆਦਾਤਰ ਤੁਹਾਡੇ ਦੁਕਾਨਦਾਰਾਂ ਦੇ ਮੋਟਰਸਾਈਕਲ ਸਕੂਟਰ ਖੜੇ ਨੇ, ਜਿਹਦੇ ਕਰਕੇ ਵਾਧਾ ਪੈਂਦੀ ਹੈ। ਕਿ ਤੁਸੀਂ ਨਹੀਂ ਕਰ ਸਕਦੇ ਕਿ ਤੁਹਾਡੀ ਜਿਹੜੀ ਦੁਕਾਨ ਵਾਲੇ ਜਿਹੜੇ ਤੁਸੀਂ ਆਉਂਦੇ ਹੋ, ਉਹਨਾਂ ਦੀ parking ਇੱਥੇ ਕੀਤੀ ਜਾਵੇ?
ਉਹ ਦੁਕਾਨਦਾਰਾਂ ਨੂੰ ਕਿਹਾ ਗਿਆ ਹੈ, ਉਹਨਾਂ ਨੇ ਵੀ ਭਰੋਸਾ ਦਵਾਇਆ ਵੀ ਜਿਹੜੇ ਸਾਡੇ ਆਪਣੇ ਵਹੀਕਲ ਹੋਣਗੇ, ਜੋ ਪਿੱਛੇ ਦੀ parking ਹੈ, ਅਸੀਂ ਅੱਗੇ ਤੋਂ ਉੱਥੇ ਉੱਥੇ ਹੀ ਖੜਾਵਾਂਗੇ।
ਸਰ, ਜਿਹੜੀਆਂ ਇਹ ਗੱਡੀਆਂ ਚਲਾਈਆਂ ਗਈਆਂ, ਕੱਲ ਹਰੀ ਝੰਡੀ ਦਿੱਤੀ ਗਈ ਸੀ ਕਿ ਐਸਐਸਪੀ ਪਟਿਆਲਾ ਵਰੁਣ ਸ਼ਰਮਾ ਵੱਲੋਂ ਟ੍ਰੈਫਿਕ ਦੇ ਸੁਧਾਰ ਨੂੰ ਦੇਖਦੇ ਹੋਏ ਤੁਸੀਂ ਤ੍ਰਿਪੜੀ ਏਰੀਏ 'ਚ ਆਏ ਹੋ, ਬੜਾ ਟ੍ਰੈਫਿਕ ਦੀ ਸਮੱਸਿਆ ਰਹਿੰਦੀ ਹੈ, ਕੀ ਕਹਿਣਾ ਚਾਹੋਗੇ?
ਅ, ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਜੀ ਦੇ ਦਿਸ਼ਾ ਨਿਰਦੇਸ਼, ਜੋ ਕਿ ਪੂਰੇ ਸ਼ਹਿਰ ਦੇ ਵਿੱਚ ਵੱਖ-ਵੱਖ ਏਰੀਏ ਦੇ ਵਿੱਚ ਜਿਹੜੀਆਂ ਗੱਡੀਆਂ ਜਿਹੜੀਆਂ ਉਹ ਦਿਨ ਅਤੇ ਰਾਤ ਚੌਵੀ ਆਵਰ ਚੱਲਣਗੀਆਂ, ਤਾਂ ਕਿ ਕਿਸੇ ਤਰ੍ਹਾਂ ਦਾ ਵੀ ਜਿਹੜਾ ਕੋਈ ਕ੍ਰਾਈਮ ਆ, ਉਹਨਾਂ ਦੀ ਜਿਹੜੀ ਆ ਠੱਲ ਪਾਈ ਜਾ ਸਕੇ। ਔਰ ਅੱਜ ਇੱਥੇ ਮੈਂ ਤ੍ਰਿਪੜੀ ਦੇ ਵਿੱਚ ਆ ਕੇ ਜਿੰਨੇ ਵੀ ਦੁਕਾਨਦਾਰ ਆ, ਅ, ਪ੍ਰਧਾਨ ਜੀ ਅਤੇ ਉਹਨਾਂ ਦੀ ਸਾਰੀ ਟੀਮ ਹੈ, ਇਹਨਾਂ ਦੇ ਨਾਲ ਆ ਕੇ ਮੀਟਿੰਗ ਕੀਤੀ ਕਿ ਆਪਾਂ ਜਿਹੜਾ ਵੀ ਸਮਾਨ ਹੈ ਬਾਹਰ ਓਵਰ ਰੱਖਣਾ, ਜਾਂ ਖੁਦ ਦੁਕਾਨਦਾਰ ਹੈ, ਉਹਨਾਂ ਦੇ ਜਿਹੜੇ ਵਰਕਰ ਕੰਮ ਕਰਦੇ ਆ, ਉਹਨਾਂ ਦੇ ਵਹੀਕਲ ਚਾਰ ਪੰਜ ਛੇ ਖੜ ਜਾਣੇ ਜਾਂ ਆਪਾਂ ਘਰੋਂ ਕਾਰ ਤੇ ਆਣਾ, ਇਹਨਾਂ ਚੀਜ਼ਾਂ ਨੂੰ ਕਿਤੇ ਸਾਈਡ ਤੇ ਇਹਨਾਂ ਵਹੀਕਲਾਂ ਨੂੰ ਰੱਖਿਆ ਜਾਵੇ, ਤਾਂ ਕਿ ਕਸਟਮਰ ਜਿਹੜਾ ਆ ਉਹਦੇ ਲਈ ਅੱਗੇ ਜਿਹੜੇ ਵਹੀਕਲ ਲੱਗ ਸਕਣ। ਅਤੇ ਜੇ ਕੋਈ ਰੋੰਗ ਪਾਰਕਿੰਗ ਗੱਡੀਆਂ ਲਗਾਏਗਾ, ਉਹਦੇ ਲਈ ਜਿਹੜੀ ਟੀਮ ਸਾਡੀ ਹੈ, ਤੁਸੀਂ ਦੇਖ ਰਹੇ ਹੋ, ਅੱਜ ਅਸੀਂ ਰਾਉਂਡ ਲਾਇਆ ਔਰ ਜੇ ਲੋਕਾਂ ਨੇ ਬੋਰਡ ਫਾਲਤੂ ਦੇ ਬਾਹਰ ਰੱਖੇ ਸੀ, ਉਹ ਵੀ ਚੁਕਾਏ ਗਏ ਆ।
ਸੋ ਮੈਂ ਪਟਿਆਲਾ ਵਾਸੀਆਂ ਨੂੰ, ਜਿੰਨੇ ਵੀ ਦੁਕਾਨਦਾਰ ਆ, ਮੈਂ ਅਪੀਲ ਕਰਦਾ ਕਿ ਆਪਾਂ ਸਾਰੇ ਆਪਣੇ ਆਪਣਾ ਜੋ ਸਮਾਨ ਹੈ ਉਹਨੂੰ ਅੰਦਰ ਰੱਖੀਏ ਅਤੇ ਜਿਹੜੇ ਆਪਣੇ ਵਹੀਕਲ ਹੈ ਜਾਂ ਆਪਣੇ ਕੰਮ ਕਰਨ ਵਾਲੇ ਆ, ਉਹਨਾਂ ਦੇ ਕਿਤੇ ਸਾਈਡ ਤੇ ਰਖਾ ਕੇ ਆਈਏ ਤਾਂ ਕਿ ਜਿਹੜੀ ਟ੍ਰੈਫਿਕ ਦੀ ਸਮੱਸਿਆ ਨਾ ਹੋਵੇ। ਸੋ ਜੇ ਕੋਈ ਫਿਰ ਵੀ ਰੋਂਗ ਸਾਈਡ ਲਗਾਏਗਾ ਤਾਂ ਉਹਦੇ ਜੋ ਬਣਦਾ ਜੋ ਚਲਾਨ ਕੱਟਿਆ ਜਾਏ।
ਬਿਲਕੁਲ, ਬਹੁਤ ਅੱਛੀ ਗੱਲ ਹੈ। ਤ੍ਰਿਪੜੀ ਏਰੀਆ 'ਚ ਜਦੋਂ ਵੀ ਦੇਖਿਆ ਉਹਦੇ ਜਾਮ ਲੱਗਿਆ ਰਹਿੰਦਾ, ਸੜਕ ਛੋਟੀ ਹੈ, ਵਾਹਨ ਜ਼ਿਆਦਾ ਲੱਗਦੇ ਨੇ, ਲੋਕੀ ਸੜਕ ਤੇ ਪਾਰਕਿੰਗ ਕਰ ਦਿੰਦੇ ਨੇ। ਇਸੇ ਤਰ੍ਹਾਂ ਲੀਲਾ ਭਵਨ ਵੀ ਹੈ, ਅਨਾਰਦਾਨਾ ਚੌਂਕ ਹੈ ਔਰ ਕਈ ਪਟਿਆਲੇ ਦੇ ਇਹੋ ਜਿਹੇ ਏਰੀਏ ਨੇ ਜਿੱਥੇ ਕਿ ਹਮੇਸ਼ਾ ਟ੍ਰੈਫਿਕ ਜਾਮ ਰਹਿੰਦਾ। ਉਹਦੇ ਬਾਰੇ ਕੀ?
ਦੇਖੋ, ਅਹ, ਅਹ, ਜਿਸ ਤਰ੍ਹਾਂ ਦਾ ਵੀ ਇੱਥੇ ਮੈਂ ਚਾਰਜ ਸਾਂਭਿਆ, ਹਰੇਕ ਜਗ੍ਹਾ ਤੇ ਜਾ ਕੇ ਔਰ ਜਿਸ ਤਰ੍ਹਾਂ ਅੱਜ ਇੱਥੇ ਤ੍ਰਿਪੜੀ ਆਇਆ, ਇਸੇ ਤਰ੍ਹਾਂ ਵੱਖ-ਵੱਖ ਏਰੀਆ ਦੇ ਵਿੱਚ ਜਾ ਕੇ ਉੱਥੇ ਅਸੀਂ ਆਪਣੀ ਟੀਮ ਨੂੰ ਬਰੀਫ ਕੀਤਾ। ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਸਾਡੀ ਆਪਣੀ ਟੀਮ ਜਿਹੜੀ ਆ, ਉਹਨੂੰ ਬਰੀਫ ਕੀਤਾ ਗਿਆ ਕਿ ਜੇ ਕੋਈ ਵੀ ਆ ਰੋਂਗ ਸਾਈਡ ਪਾਰਕਿੰਗ ਕਰਦਾ, ਉਹਦਾ ਚਲਾਨ ਕੱਟਣਾ। ਔਰ ਪਹਿਲਾਂ ਅਸੀਂ ਅਪੀਲ ਕਰ ਰਹੇ ਹਾਂ ਕਿ ਸਮਾਨ ਆਪਣਾ ਆਪਣਾ ਅੰਦਰ ਰੱਖੋ ਔਰ ਪੂਰੇ ਸ਼ਹਿਰ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਜਿਹੜੀ ਹੈ ਟ੍ਰੈਫਿਕ ਦੀ ਸਮੱਸਿਆ ਨਹੀਂ ਆ- ਆਏਗੀ।
ਤਾਂ ਜਿਹੜੀਆਂ ਗੱਡੀਆਂ ਨਵੀਆਂ ਚਲਾਈਆਂ ਗਈਆਂ ਨੇ, ਜੇ ਇਹਨਾਂ ਨੂੰ ਕੰਟੈਕਟ ਕਰਨਾ ਹੋਵੇ, ਕਿਹੜੇ ਨੰਬਰ ਤੇ ਕੰਟੈਕਟ ਕੀਤਾ ਜਾ ਸਕਦਾ ਹੈ?
ਦੇਖੋ, ਇੱਕ ਸੌ ਬਾਰਾਂ, ਇੱਕ ਸੌ ਬਾਰਾਂ ਤੇ ਕਦੇ ਵੀ ਕੋਈ ਪ੍ਰੋਬਲਮ ਆਉਂਦੀ ਹੈ, ਆਪਣੇ ਏਰੀਆ 'ਚ ਇੱਕ ਸੌ ਬਾਰਾਂ ਤੇ ਕਰੋ ਔਰ ਉਹਦੀ ਆਪਣੀ ਲੋਕੇਸ਼ਨ ਦੱਸਣੀ ਚਾਹੀਦੀ ਆ ਕਿ ਅਹ, ਇਸ ਏਰੀਏ 'ਚ ਆ, ਜੇ ਕੋਈ ਰਾਤ ਦੇ ਸਮੇਂ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਮਾੜਾ ਅਨਸਰ ਘੁੰਮ ਰਿਹਾ ਜਾਂ ਕਿਸ ਤਰ੍ਹਾਂ ਦੀ ਕੋਈ ਗੱਲਬਾਤ ਆ, ਤਾਂ ਉਹ ਇੱਕ ਸੌ ਬਾਰਾਂ ਤੇ ਤੁਸੀਂ ਕਾਲ ਕਰ ਸਕਦੇ।